ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜੇਕਰ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਸੋ ਰਾਜੇ ਦੇਖੋ, 22 ਤਰੀਕ ਨੂੰ ਆਪਣਾ ਹਿੰਦੀ ਦਾ ਪੰਜਵੀਂ ਦਾ ਪ੍ਰੀ ਬੋਰਡ ਦਾ ਪੇਪਰ ਹੈ, ਹਨਾ? ਤਾਂ ਅਸੀਂ ਇੱਕ ਸੈਂਪਲ ਪੇਪਰ ਹੈ ਉਹ ਲੈ ਕੇ ਆਏ ਹਾਂ ਜੀ, ਆਪਾਂ ਉਸ ਨੂੰ ਸੋਲਵ ਕਰਾਂਗੇ। ਤਾਂ ਤੁਸੀਂ ਦੇਖ ਲੈਣਾ, ਇਹਦੇ ਵਿੱਚੋਂ ਕਾਫੀ ਕੁਝ ਤੁਹਾਨੂੰ ਦੇਖਣ ਨੂੰ ਜਿਹੜਾ ਪੇਪਰ ਦੇ ਵਿੱਚ ਮਿਲ ਜਾਵੇਗਾ। ਇਹ ਇੱਕ ਸੈਂਪਲ ਪੇਪਰ ਆ ਰਾਜੇ, ਸੋ ਇਸ ਕਰਕੇ ਤੁਸੀਂ ਇਸ ਤੋਂ ਹਟ ਕੇ ਤੁਸੀਂ ਸਾਰੀ ਸਾਰੀ ਕਿਤਾਬ ਦੀ ਤਿਆਰੀ ਉਹ ਕਰਨੀ ਹੈ। ਸੋ ਇਹਦੇ ਵਿੱਚ ਤੁਹਾਨੂੰ ਇਹ ਪਤਾ ਲੱਗ ਜਾਏਗਾ ਵੀ ਕਿਹੜਾ ਨੰਬਰ, ਸੌਰੀ, ਕਿਹੜਾ ਪ੍ਰਸ਼ਨ ਕਿੰਨੇ ਨੰਬਰ ਦਾ ਆਏਗਾ ਜੀ, ਤਾਂ ਕਿਹੜਾ ਪਾਰਟ ਕਿੰਨੇ ਨੰਬਰ ਦਾ ਹੋਏਗਾ। ਇਹ ਇੱਕ ਸੈਂਪਲ ਪ੍ਰੀ ਬੋਰਡ ਨਮੂਨਾ ਪੇਪਰ ਹੈ। ਸੋ ਪੰਜਵੀਂ ਕਲਾਸ, ਨਾਮ ਲਿਖ ਲਓਗੇ, ਰੋਲ ਨੰਬਰ ਤੇ ਮਿਤੀ। 80 ਨੰਬਰ ਦਾ ਪੇਪਰ ਹੋਏਗਾ ਜੀ, 75 ਨੰਬਰ ਇਹ ਹੋਣਗੇ, ਪਲੱਸ 5 ਬਟਾ ਬਰਾਬਰ 80। ਤੁਹਾਡਾ ਪਹਿਲਾ ਪਾਰਟ ਰਾਜੇ 20 ਨੰਬਰ ਦਾ ਹੋਏਗਾ। ਇਹਨੂੰ ਤੁਸੀਂ ਬੜੇ ਧਿਆਨ ਨਾਲ ਕਰਨਾ, ਹਨਾ? 20 ਨੰਬਰ ਬਹੁਤ ਹੋ ਜਾਂਦੇ ਆ। ਸੋ ਜਿਵੇਂ ਪਹਿਲਾ ਹੈ, निम्नलिखित शब्दों में से किस शब्द में संयुक्त अक्षर का प्रयोग नहीं किया गया है? ਤਾਂ ਤੁਸੀਂ ਇਹਦੇ ਵਿੱਚ ਕਰਨਾ ਜਿਵੇਂ ਸ਼ਮਾ, ਸ਼ਤਰੂ, ਤਾਂ ਕਿਹੜਾ ਹੈਗਾ ਜੀ? ਜਹਾਜ਼ ਆ ਜਾਏਗਾ, ਹਨਾ? ਨੈਕਸਟ ਹੈ ਪਕਸ਼। ਪ੍ਰਸ਼ਨ ਦੂਜਾ ਹੈ ਜੀ, निम्नलिखित शब्दों में से ताजुब शब्द का क्या अर्थ है? ताजुब, ताजुब का क्या अर्थ है ਰਾਜੇ? ਹੈਰਾਨ, ਹੈਰਾਨੀ। ਅਗਲਾ ਹੈ, ਤੀਸਰਾ ਹੈ, निम्नलिखित शब्दों में से ਅਸ਼ੁੱਧ ਸ਼ਬਦ ਹੈ ਜਿਹੜਾ ਤੁਸੀਂ ਚੁਣਨਾ ਹੈ। ਜਿਹੜਾ ਅਸ਼ੁੱਧ ਹੈ ਉਹ ਤੁਸੀਂ ਰਾਜੇ ਦੇ ਵਿੱਚੋਂ ਚੁਣਨਾ। ਜੇਕਰ ਆਪਾਂ ਸਾਰਾ ਪੇਪਰ ਸੋਲਵ ਕਰਨ ਲੱਗ ਗਏ ਤਾਂ ਆਪਣੀ ਵੀਡੀਓ ਬਹੁਤ ਲੰਬੀ ਹੋ ਜਾਊਗੀ। ਇਸ ਕਰਕੇ ਤੁਸੀਂ ਇਸ ਨੂੰ ਧਿਆਨ ਨਾਲ ਦੇਖ ਲਓ ਤੇ ਸੋਲਵ ਕਰੀ ਚੱਲਿਓ ਨਾਲ ਦੀ ਨਾਲ। ਕਮੈਂਟ ਸੈਕਸ਼ਨ ਦੇ ਵਿੱਚ ਸਾਰਿਆਂ ਦੇ ਆਨਸਰ ਤੁਸੀਂ ਦੇਣੇ ਆ ਜੀ। ਮੈਂ ਤੁਹਾਨੂੰ ਪੜ੍ਹ ਕੇ ਸੁਣਾ ਸਕਦਾ ਬਸ। गांधी जी की माता जी का क्या नाम था? ਪੰਜਵਾਂ ਹੈਗਾ, सिद्धार्थ के अन्य किस नाम से जाना जाता है? ਸੋ ਦੇਖੋ ਰਾਜੇ, ਇਹਦੇ ਵਿੱਚ ਕੀ ਹੈ, ਤੁਹਾਨੂੰ 10 10 ਪ੍ਰਸ਼ਨ ਹੋਣਗੇ, 2 ਨੰਬਰ ਦਾ ਹਰੇਕ ਹੈ ਜੀ। ਤਾਂ ਤੁਸੀਂ ਇਹਨਾਂ ਨੂੰ ਧਿਆਨਪੂਰਵਕ ਵੀਡੀਓ ਨੂੰ ਰੋਕ ਕੇ ਜਿਹੜਾ ਪੇਪਰ ਨੂੰ ਸੋਲਵ ਕਰਨਾ। ਸੋਲਵ ਆਪਾਂ ਇਸ ਲਈ ਨਹੀਂ ਕਰ ਰਹੇ, ਇੱਕ ਤਾਂ ਤੁਹਾਡੀ ਪ੍ਰੈਕਟਿਸ ਹੋ ਜਾਏਗੀ ਤੇ ਇੱਕ ਤੁਸੀਂ ਜਦੋਂ ਪੇਪਰ ਨੂੰ ਦੇਖੋਗੇ ਤਾਂ ਉਹ ਤੁਹਾਨੂੰ ਕੀ ਆ, ਕਿਤਾਬ ਦੇ ਵਿੱਚ ਲੱਭ ਕੇ ਤੁਸੀਂ ਉਸਦਾ ਆਨਸਰ ਟਿਕ ਜ਼ਰੂਰ ਕਰਨਾ, ਹਨਾ? ਇਹ ਆਪਾਂ ਸੱਤ ਪ੍ਰਸ਼ਨ ਹੋ ਗਏ, ਤੁਸੀਂ ਪੜ੍ਹ ਸਕਦੇ ਹੋ ਧਿਆਨ ਨਾਲ। ਆਪਾਂ ਵੀਡੀਓ ਨੂੰ ਸਲੋ ਵੀ ਕਰਾਂਗੇ ਤੇ ਤੁਸੀਂ ਸਲੋ ਸਲੋ ਲੈ ਕੇ ਵੀ ਜਾਣਾ। निम्नलिखित शब्दों में से कौन सा शब्द फूल का समान अर्थ ਵਾਲਾ ਸ਼ਬਦ ਨਹੀਂ ਹੈ? 9 ਆ ਗਿਆ ਜੀ। ਇਹਦੇ ਵਿੱਚ ਤੁਸੀਂ तुम बच्चे और ईमानदारी ही नहीं अपितु साहसी भी हो, ਇਹ ਕਿਸ ਨੇ ਕਹੇ ਸੀਗੇ ਸ਼ਬਦ?
ਅਗਲਾ ਹੈ ਆਂਖੋਂ ਕਾ ਤਾਰਾ ਮੁਹਾਵਰੇ ਦਾ ਸਹੀ ਅਰਥ ਤੁਸੀਂ ਕਰਨਾ। ਇਹ ਜਿਹੜਾ ਅਰਥ ਹੈ, ਇਹੀ ਅਰਥ ਨੇ ਆਪਣੇ, ਇਹਨਾਂ ਵਿੱਚੋਂ ਤੁਸੀਂ ਇੱਥੇ ਲਿਖਣਾ ਰਾਜੇ। ਅਗਲਾ ਪਾਰਟ ਆਪਣਾ ਹੋਏਗਾ ਜੀ 5 ਨੰਬਰ ਦਾ, ਸੌਰੀ 10 ਨੰਬਰ ਦਾ ਹੋਏਗਾ। ਤਾਂ ਤੁਸੀਂ ਪੈਰੇ ਨੂੰ ਧਿਆਨ ਨਾਲ ਪੜ੍ਹਨਾ। ਇਹਦੇ ਵਿੱਚੋਂ ਤੁਸੀਂ 5 ਪ੍ਰਸ਼ਨ ਆ ਜਿਹੜੇ ਉਹ ਰਾਜੇ ਕਰਨੇ ਨੇ। ਆਪਾਂ ਥੋੜ੍ਹਾ ਜਿਹਾ ਰੀਡ ਕਰ ਲੈਂਦੇ ਹਾਂ। रानी हैरानी से मिट्टी से ढके उस बिल को देखती रही, अब चींटियां बाहर कैसे आएंगी। मगर थोड़ी देर बाद उसने देखा कि चींटियां ने उस मिट्टी से भी छेद कर लिया। रानी हैरानी किससे देख रही थी? हैरानी से रानी हैरानी से किसे देख रही थी? ਸੋ ਆਪਾਂ ਦੇਖਦੇ ਹਾਂ ਕਿਸਕੋ ਦੇਖ ਰਹੀ ਸੀ ਰਾਜੇ। ਤੁਸੀਂ ਜਲਦੀ ਜਲਦੀ ਆਨਸਰ ਦਿਓ। काम में जुट गई, रानी समझ गई चींटियां हिम्मत नहीं हराती, लगातार मेहनत करती रहती हैं और भला भी करती रहती हैं। बिल को देखती रही, है ना। ਪਹਿਲਾ ਆਨਸਰ ਪਹਿਲੇ ਦੇ ਵਿੱਚ ਹੀ ਹੈ ਜਿਹੜਾ ਹੈਗਾ। चींटियां मिट्टी से बाहर आने के लिए क्या करती हैं? क्या करती हैं? छेद। रानी ने देखा कि चींटियां कतार बनाकर दोबारा अपने में जुट गई। किसमें? ਹਿੰਮਤ में। ਦੇਖੋ ਇਹਦੇ ਵਿੱਚੋਂ ਆਪਣੀ ਹਿੰਮਤ ਦੇ ਵਿੱਚ ਜੁਟ ਗਈ। ਚੀਂਟੀ ਸ਼ਬਦ ਦਾ ਬਹੁਵਚਨ ਕਿਆ ਹੋਏਗਾ ਜੀ? ਚੀਂਟੀਆਂ, ਹਨਾ। ਬਹੁਵਚਨ ਮਤਲਬ ਜ਼ਿਆਦਾ, ਤਾਂ ਬਹੁਵਚਨ ਵੀ ਵਿੱਚ ਹੀ ਪਿਆ। ਦੇਖੋ ਰਾਜੇ ਆ ਪਿਆ ਚੀਂਟੀਆਂ, ਇਹ ਇਹਦਾ ਬਹੁਵਚਨ ਹੋ ਗਿਆ ਪੰਜਵੀਂ ਦਾ। ਨੈਕਸਟ ਪ੍ਰਸ਼ਨ ਹੈ, निम्नलिखित चित्र को देखकर समझकर पूछे गए सवालों के पक्षों के में उत्तर दें। ਇਹ ਵੀ ਆਪਣਾ 10 ਨੰਬਰ ਦਾ ਜਿਹੜਾ ਹੋਏਗਾ ਜੀ ਪਾਠ। ਆਪਾਂ ਥੋੜੀ ਵੀਡੀਓ ਨਾ ਥੋੜੀ ਰਾਜੇ ਜਲਦੀ ਕਰ ਰਹੇ ਹਾਂ, ਕਿਉਂਕਿ ਜੇ ਆਪਾਂ ਸਾਰਾ ਪੇਪਰ ਸੋਲਵ ਕਰਨ ਲੱਗ ਗਏ, ਦੇਖੋ ਬਹੁਤ ਵੱਡੀ ਵੀਡੀਓ ਹੋ ਜਾਣੀ, ਇੱਕ ਤਾਂ ਤੁਸੀਂ ਮਤਲਬ ਬੋਰ ਹੋ ਜਾਓਗੇ। ਇਸ ਲਈ ਤੁਸੀਂ ਆਪ ਵੀ ਸੋਲਵ ਕਰਨਾ, ਆਪਾਂ ਥੋੜਾ ਸਲੋ ਚੱਲ ਰਹੇ ਹਾਂ, ਤਸਵੀਰ ਨੂੰ ਦੇਖ ਕੇ ਕਰਨਾ ਹੈ। उपरोक्त चित्र में क्या नहीं हो रहा? नहाना हो रहा है, हो रहा है, खाना भी हो रहा है राजे, खेलना भी हो रहा है, सोना भी हो रहा है। क्या नहीं हो रहा? देखो ध्यान से देखो, चित्र को देखो। नहाना, खाना, खेलना और सोना। ਸਕੂਲ ਜਾਣਾ ਨਹੀਂ ਹੋ ਰਹਾ ਹੈ ਨਾ ਰਾਜੇ। ਸੋ ਇਹਦੇ ਵਿੱਚ ਸਕੂਲ ਵਾਲਾ ਆਏਗਾ, ਥੋੜਾ ਪ੍ਰਸ਼ਨ ਗਲਤ ਲੱਗ ਰਿਹਾ ਆਪਾਂ ਨੂੰ। हमें क्या नहीं करना चाहिए? रोज नहाना नहीं चाहिए, समय पर खाना नहीं खाना चाहिए, देर से जागना चाहिए।
देर से क्या कर नहीं करना चाहिए? ਸੋ ਦੇਰ ਸੇ ਆਪਾਂ ਨੂੰ ਜਾਗਣਾ ਨਹੀਂ ਚਾਹੀਦਾ। ਜੇਕਰ ਲੇਟ ਉੱਠਾਂਗੇ ਤਾਂ ਅਸੀਂ ਬਹੁਤ ਸਾਰੀਆਂ ਸਮੱਸਿਆਵਾਂ ਦੇ ਵਿੱਚ ਹੋ ਜਾਂਦੇ ਹਾਂ। निम्नलिखित शब्दों में से बालक शब्द का स्त्रीलिंग क्या है? बालिका। ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਓ, ਆਪਾਂ ਸਾਰੀਆਂ ਵੀਡੀਓ ਅਪਲੋਡ ਕਰਾਂਗੇ ਰਾਜੇ। ਸੋ ਤੁਸੀਂ ਜੇਕਰ ਆਪ ਸੋਲਵ ਕਰਨਾ ਹੁੰਦਾ ਤਾਂ ਪੇਪਰ ਨੂੰ ਥੋੜ੍ਹਾ ਕਢਾ ਲਿਆ ਕਰੋ ਵੀਡੀਓ ਨੂੰ। उपरोक्त चित्र में खेल खेलते हुए कौन दिखाई दे रहे हैं? ਕੌਣ ਦਿਖਾਈ ਦੇ ਰਹੇ ਹੈ? ਇੱਕ ਬਾਲਿਕ ਔਰ ਬਾਲਿਕਾ, ਹੈ ਨਾ? ਤਾਂ ਰਾਈਟ ਇਹਦਾ ਇਹ ਆ ਜਾਏਗਾ। निम्नलिखित में से हमें कौन सा भोजन खाना चाहिए? देखो, बर्गर, ਨਿਊਡਲ, ਸਮੋਸੇ ਫਾਸਟ ਫੂਡ ਆ, ਸੋ ਹਮੇਂ ਦਾਲ ਚਾਵਲ ਖਾਣੇ ਚਾਹੀਏ। ਅੱਗੇ ਰਾਜੇ ਖੈ ਭਾਗ ਹੋਏਗਾ, ਇਹ 5 ਗੁਣਾ 3 ਮਤਲਬ 15 ਨੰਬਰ ਦਾ ਹੋਏਗਾ ਆਪਣੇ ਕੋਲੇ। ਕਿੰਨੇ ਨੰਬਰ ਦਾ? 15 ਨੰਬਰ ਦਾ। ਪੰਜ ਇਹਦਾ ਤੁਸੀਂ ਆਨਸਰ ਦੇਣਾ। ਹਮੇਂ ਸੜਕੋਂ ਕੈਸੇ ਪਾਰ ਕਰਨੀ ਚਾਹੀਏ? ਪਾਠ ਹੰਸ ਕਿਸਕੇ ਅਨੁਸਾਰ ਗੌਤਮ ਬੁੱਧ ਸੇ ਸੰਸਾਰ ਕੋ ਕੌਣ ਸਾ ਪਾਠ ਪੜ੍ਹਾਇਆ? ਇਹ ਤੁਸੀਂ ਪ੍ਰਸ਼ਨ ਤੁਸੀਂ ਕਿਤਾਬਾਂ ਦੇ ਵਿੱਚੋਂ ਰਾਜੇ ਚੈੱਕ ਕਰ ਲਿਓ, ਪੜ੍ਹ ਲਿਓ ਧਿਆਨ ਨਾਲ। ਸਰਵਨ ਨੇ ਰਾਜੇ ਦਸ਼ਰਥ ਸੇ ਕਿਆ ਕਹਾ? ਪੰਜਾਬੀ ਸ਼ਤਰੂ ਕਾ ਸਾਹਮਣਾ ਕਿਸ ਪ੍ਰਕਾਰ ਕਰਤੇ हैं? बहादुरी से करते हैं। पाठ जन्मदिन में चार्वी ने अपना जन्मदिन कैसे मनाया? नेक्स्ट है जी पाठ साहसी दीपा के अनुसार दीपा को कौन सा पुरस्कार मिला और कब मिला? पाठ हंस किसके अनुसार सिद्धार्थ ने हंस की सहायता की? पाठ बुराई नहीं भलाई के अनुसार पेड़ कौन रहता है पर कौन रहता है? ਸੋ ਇਹ ਰਾਜੇ ਪ੍ਰਸ਼ਨ ਨੇ, ਇਹਦੇ ਵਿੱਚ ਤੁਸੀਂ ਪੰਜ ਪ੍ਰਸ਼ਨ ਕਰਨੇ ਆ, ਕੋਈ ਵੀ ਕਰ ਲਿਓ ਤਾਂ 15 ਨੰਬਰ ਦਾ ਹੋ ਜਾਏਗਾ ਜੀ। ਅੱਗੇ ਆਉਣਗੀਆਂ ਰਾਜੇ ਪੰਕਤੀਆਂ ਪੂਰੀਆਂ ਕਰਨੀਆਂ ਨੇ। ਠੀਕ ਸਮੇਂ ਪਰ ਨਿੱਤ ਊਠ ਜਾਓ, ਖਾਲੀ ਥਾਂ ਗਾਣਾ ਗਾਓ। ਇਹ ਤੁਸੀਂ ਰਾਜੇ ਇਹਨੂੰ ਪੂਰਾ ਕਰਨਾ ਜੀ। ਨੈਕਸਟ ਹੈ ਜੀ ਸਥਾਨ ਭਰਨੇ ਆ, ਖਾਲੀ ਥਾਵਾਂ ਨੇ, 3 ਨੰਬਰ ਦੀਆਂ ਹੋਣਗੀਆਂ। ਸਰਵਣ ਕੇ ਮਾਤਾ ਪਿਤਾ ਅੰਧੇ ਥੇ। ਦੀਪਾ ਬਹੁਤ ਖਾਲੀ ਥਾਂ ਲੜਕੀ ਥੀ, ਬਹਾਦਰ। ਮਾਰਨੇ ਵਾਲੇ ਸੇ ਬਾਲਾ ਬੜਾ ਹੋਤਾ ਹੈ, ਮਾਰਨੇ ਵਾਲੇ ਸੇ ਬਚਾਨੇ ਵਾਲਾ ਬੜਾ ਹੋਤਾ ਹੈ। ਨੈਕਸਟ ਪਾਰਟ ਹੈ ਜੀ, 3 ਨੰਬਰ ਦਾ ਹੋਏਗਾ। ਇਹਨਾਂ ਨੂੰ ਤੁਸੀਂ ਰਾਜੇ ਹਿੰਦੀ ਦੇ ਵਿੱਚ ਲਿਖਣਾ, ਭੈਣ, ਖੰਭ, ਵਿਹੜਾ। ਤਾਂ ਤੁਸੀਂ ਕਾਫੀ ਸਾਰੀ ਪ੍ਰੈਕਟਿਸ ਜਿਹੜੀ ਕਰ ਲਿਓ। ਅੱਗੇ ਹੈ ਜੀ, ਨਿਮਨਲਿਖਤ ਸ਼ਬਦੋਂ ਮੇਂ ਸੇ ਕਿਨ੍ਹੀਂ ਤੀਨ ਕੇ ਅਰਥ ਬਤਾਉਣੇ ਆ ਤੁਸੀਂ। ਇਹ ਵੀ ਆਪਣਾ 3 ਨੰਬਰ ਦਾ ਹੋਏਗਾ ਜੀ। ਇਹ ਅਰਥ ਤੁਸੀਂ ਬਤਾਉਣੇ ਆ ਰਾਜੇ ਸਾਰੇ, ਠੀਕ ਹੈ ਨਾ? ਸੋ ਅੱਗੇ ਹੈਗੇ ਆਪਣੇ ਕੋਲ ਵਾਕ ਆ ਗਏ ਆ। ਇਹ ਤੁਸੀਂ ਇਹਨਾਂ ਦੋਨਾਂ ਦੇ ਵਿੱਚੋਂ ਕੋਈ ਇੱਕ ਕਰਨਾ। ਸੋ 2 ਨੰਬਰ ਦਾ ਜਿਹੜਾ ਹੋਏਗਾ ਜੀ। ਵੀਡੀਓ ਨਹੀਂ ਲਾਈਕ ਕੀਤੀ, ਲਾਈਕ ਕਰ ਦਿਓ। ਅਦਰ ਵੀਡੀਓ ਕੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਬਟਨ ਤੇ ਜਾ ਕੇ। ਇਸ ਤੋਂ ਬਾਅਦ ਲਾਸਟ ਵਾਲਾ ਆਪਣਾ ਆਏਗਾ ਜੀ, 5 ਨੰਬਰ ਦਾ ਹੋਏਗਾ। ਇਹ ਤੁਸੀਂ ਰਾਜੇ ਇਹਦੇ ਵਿੱਚ ਬਹੁਤ ਉਲਝਦੇ ਹੋ। ਤਸਵੀਰ ਨੂੰ ਧਿਆਨ ਨਾਲ ਦੇਖਣਾ ਤੇ ਜਿਹੜਾ ਆਪਣੇ ਕੋਲੇ ਆਹ ਲੇਖ ਆ ਨਾ, ਇਹਨੂੰ ਤੁਸੀਂ ਪੂਰਾ ਕਰਨਾ। ਇਹ ਸਾਰਾ ਤੁਸੀਂ ਇਸ ਤਸਵੀਰਾਂ ਦੇ ਵਿੱਚੋਂ ਕੰਪਲੀਟ ਕਰੋਗੇ। ਤੁਸੀਂ ਬਹੁਤ ਉਲਝ ਜਾਂਦੇ ਹੋ। ਇਹ ਫ੍ਰੀ ਦੇ 5 ਨੰਬਰ ਆ, ਦੇਖ ਕੇ ਤੁਸੀਂ ਕਰਨੇ ਆ। ਨੈਕਸਟ ਲਾਸਟ ਹੁੰਦਾ ਜੀ 5 ਨੰਬਰ। ਇਹ ਤੁਸੀਂ ਸਾਰੇ ਪੇਪਰ ਦੀ ਲਿਖਾਈ ਹੈ ਜਿਹੜੀ ਸੁੰਦਰ ਕਰਿਆ ਕਰੋ ਰਾਜੇ, ਤਾਂ ਜੋ ਤੁਸੀਂ ਵਧੀਆ 5 ਨੰਬਰ ਆ ਜਿਹੜੇ ਉਹ ਫ੍ਰੀ ਦੇ ਲੈ ਸਕੋ। ਸੋ ਤੁਹਾਨੂੰ ਮੈਂ ਥੋੜ੍ਹਾ ਪੇਪਰ ਨੂੰ ਜਲਦੀ ਤਾਂ ਬੋਲ ਦਿੰਦਾ, ਕਿਉਂਕਿ ਜੇ ਆਪਾਂ ਹੌਲੀ ਹੌਲੀ ਕਰਾਂਗੇ ਤਾਂ ਵੀਡੀਓ ਜਿਹੜੀ ਇਹ ਘੰਟੇ ਦੀ ਬਣ ਜਾਣੀ। ਸੋ ਆਪਾਂ ਵੱਡੀ ਵੀਡੀਓ ਵੀ ਨਹੀਂ ਬਣਾਉਣੀ। ਇਸ ਕਰਕੇ ਜਦੋਂ ਤੁਹਾਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਲਿਆ ਕਰੋ। ਇਸ ਤੋਂ ਬਾਅਦ ਕਿਤਾਬ ਦੇ ਵਿੱਚੋਂ ਆਪ ਲੱਭ ਲਿਆ ਕਰੋ। ਨਾਲੇ ਤਾਂ ਇਹਦੇ ਨਾਲ ਤੁਹਾਨੂੰ ਪ੍ਰੈਕਟਿਸ ਜਿਹੜੀ ਹੋ ਜਾਂਦੀ ਹੈ ਅਤੇ ਲੱਭੀ ਹੋਈ ਚੀਜ਼ ਤੁਸੀਂ ਕਦੇ ਭੁੱਲਦੇ ਵੀ ਨਹੀਂ। ਜੇਕਰ ਹੁਣ ਮੈਂ ਤੁਹਾਨੂੰ ਸੋਲਵ ਕਰਕੇ ਦੱਸ ਦਿੰਦਾ ਤਾਂ ਤੁਸੀਂ ਉਸਨੂੰ ਇੱਕ ਵਾਰ ਵੀਡੀਓ ਦੇਖ ਕੇ ਯਾਦ ਕਰਕੇ ਰੱਖ ਲੈਂਦੇ ਅਤੇ ਪੇਪਰ ਵੇਲੇ ਤੁਸੀਂ ਭੁੱਲ ਜਾਂਦੇ ਹੋ। ਸੋ ਇਸ ਤਰ੍ਹਾਂ ਦਾ ਤੁਹਾਡਾ ਪੇਪਰ ਹੋਏਗਾ ਜੀ, 80 ਨੰਬਰ ਦਾ ਪੇਪਰ ਹੋਏਗਾ। ਤਾਂ ਤੁਸੀਂ ਜ਼ਰੂਰ ਜਿਹੜਾ ਵੀਡੀਓ ਨੂੰ ਦੇਖ ਕੇ ਇਸ ਤਰ੍ਹਾਂ ਦੇ ਪੈਟਰਨ ਦੇ ਨਾਲ ਤੁਸੀਂ ਜਿਹੜਾ ਹਿੰਦੀ ਦਾ ਪੇਪਰ ਆ ਉਹ ਕਰ ਲੈਣਾ ਜੀ, ਸਾਰੀ ਕਿਤਾਬ ਦੇ ਵਿੱਚੋਂ ਕਰਨਾ। ਬੈਸਟ ਵਿਸ਼ਿਜ਼। ਸੋ 22 ਤਰੀਕ ਨੂੰ ਤੁਹਾਡਾ ਪੇਪਰ ਹੈ। ਇਸ ਤਰ੍ਹਾਂ ਦਾ ਪੈਟਰਨ ਤੁਹਾਨੂੰ ਪੇਪਰ ਦੇ ਵਿੱਚ ਮਿਲੇਗਾ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਆਪਾਂ ਸਾਰੀਆਂ ਵੀਡੀਓਜ਼ ਅਪਲੋਡ ਕਰਾਂਗੇ ਜੀ। ਸਲਾਈਡ ਆਪਾਂ ਪਾ ਦਿੱਤੀ ਹੈ ਚੈਨਲ ਦੇ ਉੱਪਰ, ਉਹ ਤੁਸੀਂ ਜਾ ਕੇ ਦੇਖ ਸਕਦੇ ਹੋ। ਧੰਨਵਾਦ, thank you.